ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਲੋਕ ਸਭਾ ਚੋਣਾਂ ਤੋਂ ਪਹਿਲਾਂ ਜਲੰਧਰ ਦੇ ਗੁਰੂ ਤੇਗ ਬਹਾਦਰ ਨਗਰ ਦੇ ਵਿੱਚ ਕਿਰਾਏ ਤੇ ਕੋਠੀ ਲਈ ਹੈ, ਜਿਸ ਦੇ ਨਾਲ ਹੁਣ ਇਹ ਗੱਲ ਤਾਂ ਸਾਫ਼ ਹੋ ਜਾਂਦੀ ਹੈ ਕਿ ਪਾਰਟੀ ਉਹਨਾਂ ਨੂੰ ਜਲੰਧਰ ਤੋਂ ਉਮੀਦਵਾਰ ਐਲਾਨ ਸਕਦੀ ਹੈ। ਪਰ ਸ਼ਹਿਰ ਦੇ ਕਈ ਹੋਰ ਵੀ ਵੱਡੇ ਆਗੂ ਨੇ ਜਿਨ੍ਹਾਂ ਨੇ ਇਸ ਸੀਟ ਦੇ ਲਈ ਆਪਣੀ ਦਾਅਵੇਦਾਰੀ ਪੇਸ਼ ਕੀਤੀ ਹੈ। ਉੱਥੇ ਹੀ ਮਕਾਨ ਮਾਲਕ ਕਮਲਜੀਤ ਬੰਗਾ ਨੇ ਦੱਸਿਆ ਕਿ 43 ਮਰਲੇ ਦੇ ਵਿੱਚ ਬਣੇ ਇਸ ਮਕਾਨ ਦੇ ਵਿੱਚ ਕਈ ਕਮਰੇ ਨੇ ਅਤੇ ਇਸ ਦੇ ਵਿੱਚ 40 ਤੋਂ 60 ਵਰਗ ਫੁੱਟ ਦਾ ਇੱਕ ਸਵਿਮਿੰਗ ਪੂਲ ਅਤੇ ਇੱਕ ਮੀਟਿੰਗ ਹਾਲ ਵੀ ਹੈ। ਜਿਸ ਕਮਰੇ ਦੇ ਵਿੱਚ ਚਰਨਜੀਤ ਸਿੰਘ ਚੰਨੀ ਠਹਿਰਨਗੇ, ਉਸ ਦਾ ਨਵੀਨੀਕਰਨ ਵੀ ਕੀਤਾ ਜਾ ਰਿਹਾ ਹੈ। ਤੇ ਆਓ ਤੁਹਾਨੂੰ ਵੀ ਵਿਖਾਉਂਦੇ ਹਾਂ ਚਰਨਜੀਤ ਸਿੰਘ ਚੰਨੀ ਦੀ ਜਲੰਧਰ ਵਾਲੀ ਕੋਠੀ।
ਚਰਨਜੀਤ ਸਿੰਘ ਚੰਨੀ ਜੀ ਨੂੰ ਜਿੱਦਾਂ ਮੈਂ ਤਕਰੀਬਨ ਲਗਭਗ 10 ਸਾਲ ਤੋਂ ਵੱਧ ਜਾਣਦਾ ਹਾਂ। ਰੈਂਟ ਦੀ ਅਜੇ ਕੋਈ ਪ੍ਰਾਈਸ ਦੀ ਨਹੀਂ ਕੋਈ ਫਾਈਨਲ ਨਹੀਂ ਕੀਤੀ। ਉਹਨਾਂ ਨੇ ਵੀ ਇਹੀ ਕਿਹਾ ਵੀ ਤੁਸੀਂ ਉਹਨਾਂ ਨੂੰ ਗੈਸ ਕਰ ਦਿਓ ਤੇ ਜਿਹੜਾ ਕੋਈ ਕੰਮ ਹੋਣੇ ਵਾਲਾ ਉਹ ਕਰਵਾ ਦਿਓ, ਕੋਈ ਨਹੀਂ, ਆ ਕੇ ਰਹਿਣ, ਜਿੰਨਾ ਚਿਰ ਮਰਜ਼ੀ ਰਹਿ ਸਕਦੇ। ਇਹ ਲਗਭਗ 43 43.5 ਮਰਲੇ ਦੀ ਜਗ੍ਹਾ ਹੈਗੀ ਆ। ਰੂਹ ਖੁਸ਼ ਹੁੰਦੀ ਆ ਕੋਠੀ ਦੇਖ ਕੇ ਵੀ, ਜਿਹੜਾ ਵੀ ਆ ਜਾਂਦਾ ਉਹ ਸਾਰੇ ਹੀ ਦੇਖਦੇ ਆ ਔਰ ਵਧੀਆ ਵੀ ਬਣੀ ਹੋਈ ਆ। ਰੂਮ ਬਹੁਤ ਖੁੱਲੇ ਖੁੱਲੇ ਆ, ਬੈੱਡਰੂਮ ਆ, ਨਾਲ ਅਟੈਚ ਡਰੈਸਿੰਗ ਆ, ਅਟੈਚ ਬਾਥਰੂਮ ਆ, ਇੱਕ ਕਿਚਨ ਵੱਡੀ ਥੱਲੇ ਬਣੀ ਹੋਈ ਆ, ਉੱਪਰਲੇ ਪੋਰਸ਼ਨ 'ਚ ਵੀ ਇੱਕ ਛੋਟੀ ਕਿਚਨ ਆ ਤੇ ਇਸੇ ਤਰ੍ਹਾਂ ਨਾਲ ਸਵਿਮਿੰਗ ਪੂਲ ਵੀ ਹੈਗਾ। ਸਰ, ਮੇਰਾ ਨਾਮ ਕਮਲਜੀਤ ਬੰਗਾ।
ਕਮਲਜੀਤ ਜੀ, ਚਰਨਜੀਤ ਸਿੰਘ ਚੰਨੀ ਜਿਹੜੇ ਸਾਬਕਾ ਮੁੱਖ ਮੰਤਰੀ ਨੇ, ਉਹਨਾਂ ਨੇ ਇਸ ਕੋਠੀ ਨੂੰ ਕਿੰਨੀ ਦੇਰ ਲਈ ਰੈਂਟ ਤੇ ਲਿਆ?
ਫਿਲਹਾਲ ਤਾਂ ਸਾਡੇ 15 ਕੁ ਦਿਨ ਹੋ ਗਏ ਗੱਲ ਚੱਲਦੀ ਨੂੰ ਤੇ ਫਿਲਹਾਲ ਤਾਂ ਉਹਨਾਂ ਨੇ ਇਹੀ ਕਿਹਾ ਸੀ ਵੀ ਇਲੈਕਸ਼ਨ ਤੱਕ ਆਪਾਂ ਇੱਥੇ ਰਹਾਂਗੇ ਤੇ ਬਾਕੀ ਜੋ ਅਗਲਾ ਪਲਾਨ ਹੋਊਗਾ ਉਹਨਾਂ ਦਾ, ਕੋਈ ਗੱਲ ਨਹੀਂ, ਉਹਨਾਂ ਦੇ ਨਾਲ ਅਸੀਂ ਜਿੱਦਾਂ ਵੀ ਕਹਿਣਗੇ ਉੱਦਾਂ।
ਲੋਕ ਸਭਾ ਚੋਣਾਂ ਨੇ ਤੇ ਹਜੇ ਤੱਕ ਉਹਨਾਂ ਦੀ ਟਿਕਟ ਅਨਾਉਂਸ ਨਹੀਂ ਹੋਈ। ਇਸ ਤੋਂ ਪਹਿਲਾਂ ਕੋਠੀ ਲੈ ਲਈ ਉਹਨਾਂ ਨੇ। ਕੀ ਲੱਗਦਾ ਹੈ ਕਿ ਉਹਨਾਂ ਨੂੰ ਟਿਕਟ ਦੇਗੀ ਪਾਰਟੀ?
ਤੁਹਾਨੂੰ ਪਤਾ ਹੀ ਹੈ ਜਿਵੇਂ ਕਾਂਗਰਸ ਪਾਰਟੀ ਵਿੱਚ ਉਹਨਾਂ ਦਾ ਵੀ ਕਾਫੀ ਕੱਦ ਉੱਚਾ ਆ ਤੇ ਕਾਂਗਰਸ ਵਰਕਿੰਗ ਕਮੇਟੀ ਦੇ ਜਿਹੜੇ ਉਹ ਮੈਂਬਰ ਵੀ ਹਨ ਤੇ ਮੈਨੂੰ ਤਾਂ ਲੱਗਦਾ ਫੁੱਲ ਆਸ ਆ ਉਹਨਾਂ ਨੂੰ, ਪੂਰੀ ਤਿਆਰੀ ਦੇ ਵਿੱਚ ਹੀ ਇੱਥੇ ਮੀਟਿੰਗਾਂ ਵੀ ਕਰ ਰਹੇ ਆ। ਤੇ ਜਿਵੇਂ ਤੁਹਾਨੂੰ ਪਤਾ ਹੈ ਵੀ ਕੈਂਡੀਡੇਟ ਜਿਹੜਾ ਵੀ ਜਾਂਦਾ ਜਿੱਥੇ ਜਿੱਥੋਂ ਵੀ ਜਿਸ ਹਲਕੇ ਤੋਂ ਲੜਨੀ ਚਾਹੁੰਦਾ ਇਲੈਕਸ਼ਨ, ਉਹ ਤਕਰੀਬਨ ਆਸ ਤਾਂ ਹੁੰਦੀ ਹੀ ਹੈ, ਬਾਕੀ ਹਾਈ ਕਮਾਂਡ ਤੇ ਡਿਪੈਂਡ ਆ। ਪਰ ਸਾਨੂੰ ਵੀ ਆਸ ਪੂਰੀ ਆ ਵੀ ਉਹਨਾਂ ਨੂੰ ਟਿਕਟ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਨੂੰ ਹੀ ਜਿਹੜੀ ਲੋਕ ਸਭਾ ਜਲੰਧਰ ਤੋਂ ਜਿਹੜੀ ਉਹ ਟਿਕਟ ਦਿੱਤੀ ਜਾਵੇ। ਔਰ ਸਾਡਾ ਆਮ ਲੋਕਾਂ 'ਚ ਵੀ ਅਸੀਂ ਵਿਚਰਦੇ ਹਾਂ, ਮੈਨੂੰ ਵੀ ਕਾਫੀ ਦਿਨ ਹੋ ਗਏ ਇੱਥੇ ਆਉਂਦੇ ਨੂੰ, ਲੋਕਾਂ 'ਚ ਵੀ ਵਿਚਰਦੇ, ਜਿੱਥੇ ਵੀ ਕਿਤੇ ਇਕੱਠ ਹੁੰਦਾ ਉੱਥੇ ਆਉਂਦੇ ਜਾਂਦੇ ਹਾਂ। ਤਾਂ ਸਾਰੇ ਜਲੰਧਰ ਦੇ ਵਿੱਚ ਤਾਂ ਇਹੀ ਗੱਲ ਆਮ ਲੋਕਾਂ 'ਚ ਚੱਲਦੀ ਆ ਵੀ ਚੰਨੀ ਸਾਹਿਬ ਹੀ ਇੱਥੋਂ ਆਉਣਗੇ, ਉਹੀ ਇਲੈਕਸ਼ਨ ਲੜਨਗੇ।
ਕਿਵੇਂ ਤੁਹਾਡੀ ਮੁਲਾਕਾਤ ਹੋਈ ਚੰਨੀ ਸਾਹਿਬ ਨਾਲ, ਕਿ ਪਹਿਲਾਂ ਦੀ ਹੀ ਵਾਕਫ ਸੀ ਤੁਹਾਡੀ?
ਸਰਦਾਰ ਚਰਨਜੀਤ ਸਿੰਘ ਚੰਨੀ ਜੀ ਨੂੰ ਜਿੱਦਾਂ ਮੈਂ ਤਕਰੀਬਨ ਲਗਭਗ 10 ਸਾਲ ਤੋਂ ਵੱਧ ਜਾਣਦਾ ਹਾਂ, ਕਿਉਂਕਿ ਅਸੀਂ ਜਦੋਂ ਕੈਬਨਿਟ ਮਿਨਿਸਟਰ ਸਨ ਪੰਜਾਬ ਸਰਕਾਰ ਵਿੱਚ, ਕੈਪਟਨ ਸਾਹਿਬ ਦੀ ਸਰਕਾਰ ਵੇਲੇ ਵੀ, ਉਸ ਟਾਈਮ ਵੀ ਮੈਂ ਉਹਨਾਂ ਦੇ ਟੱਚ ਵਿੱਚ ਸੀ। ਜਦੋਂ ਵੀ ਕੋਈ ਛੋਟਾ ਮੋਟਾ ਕੰਮ ਹੁੰਦਾ ਸੀ ਕੋਈ ਕਰਵਾਉਣੇ ਵਾਲਾ, ਉਹਨਾਂ ਕੋਲ ਹੀ ਜਾਂਦੇ ਸੀ, ਕਿਉਂਕਿ ਮੈਂ ਵੀ ਇੱਕ ਪਾਰਟੀ ਦਾ ਵਰਕਰ ਹਾਂ। ਮੈਂ ਐਜ ਏ ਸਰਪੰਚ, ਫਿਰ ਬਲਾਕ ਸੰਮਤੀ, ਹੁਣ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਅਤੇ ਹੋਰ ਵੀ ਪਾਰਟੀ ਦੇ ਵੱਖ-ਵੱਖ ਅਹੁਦਿਆਂ ਤੋਂ ਮੈਂ।
ਮਤਲਬ ਤੁਸੀਂ ਵੀ ਪਾਰਟੀ ਨਾਲ ਜੁੜੇ ਹੋ।
ਹਾਂਜੀ, ਪਾਰਟੀ ਦੇ ਨਾਲ ਜੁੜੇ ਹੋਏ।
ਤੇ ਕਿੰਨਾ ਰੈਂਟ ਫਾਈਨਲ ਕੀਤਾ ਗਿਆ ਕੋਠੀ ਦਾ?
ਰੇਟ ਦੀ ਅਜੇ ਕੋਈ ਪ੍ਰਾਈਸ ਦੀ ਨਹੀਂ ਕੋਈ ਫਾਈਨਲ ਨਹੀਂ ਕੀਤੀ। ਵੱਡੇ ਬ੍ਰਦਰ ਮੇਰੇ ਹੰਸਰਾਜ ਬੰਗਾ ਜੀ, ਜਿੰਨਾ ਉਹਨਾਂ ਦੇ ਨਾਮ ਤੇ ਕੋਠੀ ਦੀ ਰਜਿਸਟਰੀ ਹੈਗੀ ਹੈ, ਉਹਨਾਂ ਨਾਲ ਗੱਲ ਹੋਈ ਸੀ ਤਾਂ ਸੀਐਮ ਸਾਹਿਬ ਨੇ ਵੀ ਉਹਨਾਂ ਨਾਲ ਗੱਲ ਕੀਤੀ, ਤਾਂ ਮੇਰੇ ਨਾਲ ਵੀ ਗੱਲ ਹੋਈ, ਕਹਿੰਦੇ ਵੀ ਤੁਸੀਂ ਦੱਸ ਦਿਓ। ਮੈਂ ਕਿਹਾ ਜੀ ਕੋਈ ਗੱਲ ਨਹੀਂ। ਉਹਨਾਂ ਨੇ ਵੀ ਇਹੀ ਕਿਹਾ ਵੀ ਤੁਸੀਂ ਉਹਨਾਂ ਨੂੰ ਯੈਸ ਕਰ ਦਿਓ ਤੇ ਜਿਹੜਾ ਕੋਈ ਕੰਮ ਹੋਣੇ ਵਾਲਾ ਉਹ ਕਰਵਾ ਦਿਓ, ਕੋਈ ਨਹੀਂ, ਆ ਕੇ ਰਹਿਣ, ਜਿੰਨਾ ਚਿਰ ਮਰਜ਼ੀ ਰਹਿ ਸਕਦੇ ਹੋ।
ਇਹ ਕਿੰਨੇ ਮਰਲੇ 'ਚ ਕੋਠੀ ਬਣੀ ਹੋਈ ਹੈ, ਕੀ ਕੀ ਫੈਸਿਲਿਟੀਆਂ ਨੇ?
ਇਹ ਲਗਭਗ 43 43.5 ਮਰਲੇ ਦੀ ਜਗ੍ਹਾ ਹੈਗੀ ਆ। ਇੱਥੇ 21 21 ਮਰਲੇ ਦੇ ਜਾਂ 21.25 ਮਰਲੇ ਦੇ ਪਲਾਟ ਹੈਗੇ ਆ। ਇਹ ਦੋ ਪਲਾਟਾਂ ਦੇ ਵਿੱਚ ਇਹ ਕੋਠੀ ਜਿਹੜੀ ਬਣੀ ਹੋਈ ਆ। ਕਾਫੀ ਚਮੜੇ ਦੇ ਮਸ਼ਹੂਰ ਵਪਾਰੀ ਸਨ ਇੱਥੇ ਜਿਹੜੇ, ਜਿਨ੍ਹਾਂ ਨੇ ਕੋਠੀ ਇਹ ਬਣਾਈ ਸੀ। ਬਹੁਤ ਸ਼ੌਂਕ ਨਾਲ ਕੋਠੀ ਬਣਾਈ ਹੋਈ ਹੈ, ਬਹੁਤ ਵਧੀਆ, ਤੁਸੀਂ ਦੇਖੀ ਵੀ ਹੈ ਤੇ ਰੂਹ ਖੁਸ਼ ਹੁੰਦੀ ਆ ਕੋਠੀ ਦੇਖ ਕੇ ਵੀ। ਜਿਹੜਾ ਵੀ ਆ ਜਾਂਦਾ ਉਹ ਸਾਰੇ ਹੀ ਦੇਖਦੇ ਆ ਔਰ ਵਧੀਆ ਵੀ ਬਣੀ ਹੋਈ ਆ। ਜਿਵੇਂ ਰੂਮ ਬਹੁਤ ਖੁੱਲ੍ਹੇ ਖੁੱਲ੍ਹੇ ਆ, ਬੈੱਡਰੂਮ ਆ, ਨਾਲ ਅਟੈਚ ਡਰੈਸਿੰਗ ਆ, ਅਟੈਚ ਬਾਥਰੂਮ ਆ, ਇੱਕ ਕਿਚਨ ਵੱਡੀ ਥੱਲੇ ਬਣੀ ਹੋਈ ਆ, ਉੱਪਰਲੇ ਪੋਰਸ਼ਨ 'ਚ ਵੀ ਇੱਕ ਛੋਟੀ ਕਿਚਨ ਆ ਤੇ ਇਸੇ ਤਰ੍ਹਾਂ ਨਾਲ ਸਵਿਮਿੰਗ ਪੂਲ ਵੀ ਹੈਗਾ ਤੇ ਰੂਮ ਸਾਰੇ ਵੱਡੇ ਆ ਤੇ ਮੇਰੇ ਹਿਸਾਬ ਨਾਲ ਇਸ ਲਿਹਾਜ਼ ਨਾਲ ਵੀ ਵਧੀਆ ਲੱਗਦੀ ਆ, ਥੋੜ੍ਹਾ ਅੱਛਾ ਆ, ਹਵਾਦਾਰ ਆ। ਜਿਵੇਂ ਇਸ ਕਮਰੇ 'ਚ ਵੀ ਬਾਲਕੋਨੀ ਆ, ਤੁਸੀਂ ਇੱਧਰ ਵੀ ਟਹਿਲ ਸਕਦੇ ਆ। ਇੱਧਰ ਤਕਰੀਬਨ ਲਗਭਗ ਤਿੰਨ ਰੂਮ ਇੱਦਾਂ ਦੇ ਆ ਜਿਹੜੇ ਬਾਲਕੋਨੀ ਬਾਹਰ ਨੂੰ ਘੁੰਮ ਸਕਦੇ ਤੁਸੀਂ ਫਰੈਸ਼ ਏਅਰ ਲੈਣ।
ਕੋਈ ਮੀਟਿੰਗ ਹਾਲ ਵੀ ਹੈ, ਕੋਈ ਵੱਡਾ ਹਾਲ ਵੀ ਬਣਾਇਆ ਗਿਆ ਕੋਠੀ ਦੇ ਵਿੱਚ ਜਿੱਥੇ ਮੀਟਿੰਗਾਂ ਕਰਨਗੇ ਵਰਕਰਾਂ ਨਾਲ?
ਹਾਂਜੀ, ਉਹ ਮੀਟਿੰਗ ਹਾਲ ਜਿੱਦਾਂ ਬੇਸਮੈਂਟ ਦੇ ਵਿੱਚ ਹੈਗਾ ਆ, ਕਾਫੀ 60 ਬਾਈ 40 ਦੇ ਲਗਭਗ ਅੰਦਾਜ਼ਾ ਇੰਨਾ ਕੁ ਹੈਗਾ ਮੀਟਿੰਗ ਹਾਲ ਥੱਲੇ। ਉੱਥੇ ਆਰਾਮ ਨਾਲ ਵਧੀਆ ਵਰਕਰਸ ਨਾਲ ਜਾਂ ਵੈਸੇ ਲੀਡਰ ਸਾਹਿਬਾਨਾਂ ਨਾਲ ਮੀਟਿੰਗ ਵਧੀਆ ਤਰੀਕੇ ਨਾਲ ਹੋ ਸਕਦੀ ਹੈ।
ਉਹਨਾਂ ਲਈ ਵੀ ਕੋਈ ਸਪੈਸ਼ਲ ਰੂਮ ਤਿਆਰ ਕਰਾਇਆ ਗਿਆ ਹੈ ਚੰਨੀ ਸਾਹਿਬ ਲਈ?
ਹਾਂਜੀ, ਸਰਦਾਰ ਮੁੱਖ ਮੰਤਰੀ ਸਰਦਾਰ ਚੰਨੀ ਸਾਹਿਬ ਉਹਨਾਂ ਲਈ ਜਿਹੜਾ ਅਸੀਂ ਰੂਮ ਤਿਆਰ ਕਰਵਾ ਰਹੇ ਹਾਂ। ਹਾਂਜੀ।
ਤੇ ਫਰਨੀਚਰ ਹਜੇ ਤੱਕ ਆਇਆ ਨਹੀਂ ਹੈ ਕੋਠੀ ਦੇ ਵਿੱਚ, ਤੇ ਚੰਨੀ ਸਾਹਿਬ ਵੀ ਕਦੋਂ ਇੱਥੇ ਆਉਣਗੇ ਤੇ ਫਰਨੀਚਰ ਕਦ ਤੱਕ ਲਗਾਇਆ ਜਾਏਗਾ?
ਫਰਨੀਚਰ ਜਿਸ ਦਿਨ ਉੱਧਰੋਂ ਅਨਾਉਂਸ ਹੋ ਗਿਆ, ਫਰਨੀਚਰ ਉਹਨਾਂ ਕੋਲ ਕਹਿੰਦੇ ਪਿਆ ਹੈ ਵੀ ਆਪਾਂ ਉਹੀ ਲਿਆ ਕੇ ਇੱਥੇ ਰੱਖ ਲੈਣਾ। ਉਹਨਾਂ ਕੋਲ ਫਰਨੀਚਰ ਤਾਂ ਜਾਓ ਬਾਜ਼ਾਰੋਂ ਲੈ ਲਓ ਜਾਂ ਘਰੋਂ ਦੂਜੀ ਸਾਈਡ ਤੋਂ ਚੱਕ ਲਿਆਵਾਂਗੇ, ਜਿੱਥੋਂ ਮਰਜ਼ੀ। ਸਿਰਫ ਵੇਟ ਕਰਦੇ ਆ ਵੀ ਟਿਕਟ ਅਨਾਉਂਸ ਹੋ ਜਾਏ, ਉਸ ਤੋਂ ਬਾਅਦ ਹੀ ਫਰਨੀਚਰ ਲਿਆਉਣ ਤੇ ਇੱਕ ਦਿਨ 'ਚ ਆ ਜਾਣਾ ਸਾਰਾ।
ਚੰਨੀ ਸਾਹਿਬ ਦਾ ਵਿਰੋਧ ਕੀਤਾ ਜਾ ਰਿਹਾ ਚੌਧਰੀ ਪਰਿਵਾਰ ਤੋਂ, ਤੇ ਚੌਧਰੀ ਪਰਿਵਾਰ ਵੀ ਦਾਅਵਾ ਕਰੇ ਕਿ ਟਿਕਟ ਇਸ ਵਾਰ ਵੀ ਅਸੀਂ ਲਵਾਂਗੇ। ਲੱਗਦਾ ਉਹਨਾਂ ਨੂੰ ਟਿਕਟ ਮਿਲੇਗੀ? ਆਪਸੀ ਖਿੱਚਤਾਨ ਹੋ ਰਹੀ ਹੈ, ਤੰਜ ਵੀ ਕੱਸੇ ਜਾ ਰਹੇ ਉਹਨਾਂ ਤੇ, ਤੇ ਟਿਕਟ ਅਨਾਉਂਸ ਨਹੀਂ, ਉਸ ਤੋਂ ਪਹਿਲਾਂ ਕੋਠੀ ਲੈ ਲਈ ਚੰਨੀ ਸਾਹਿਬ ਨੇ। ਤੇ ਕਿਤੇ ਨਾ ਕਿਤੇ ਫਾਈਨਲ ਹੈ ਉਹਨਾਂ ਦੀ ਟਿਕਟ ਕਿ ਹਜੇ ਸਿਰਫ ਆਸ਼ਾ ਹੀ ਹੈ?
ਹਾਂ, ਜਿਵੇਂ ਤੁਹਾਨੂੰ ਪਤਾ ਵੀ ਹੁਣ ਇਲੈਕਸ਼ਨ ਦੇ ਵਿੱਚ ਟਾਈਮ ਬਹੁਤ ਥੋੜ੍ਹਾ ਰਹਿ ਗਿਆ ਹਨਾ, ਨਾਲ ਨਾਲ ਪੂਰੇ ਇੰਡੀਆ ਵਿੱਚ ਹੁਣ ਉਹਨਾਂ ਦੀਆਂ ਡਿਊਟੀਆਂ ਹੋਰ ਸਟੇਟਾਂ ਵਿੱਚ ਵੀ ਲੱਗਣੀਆਂ, ਉੱਧਰ ਵੀ ਜਾਣਾ, ਕਿਉਂਕਿ ਉਹਨਾਂ ਕੋਲ ਹਜੇ ਫਿਲਹਾਲ ਟਾਈਮ ਹੈਗਾ, ਇਸੇ ਕਰਕੇ ਥੋੜ੍ਹੀ ਜਿਹੀ ਤਿਆਰੀ 'ਚ ਆ ਵੀ ਅਗਰ ਫਿਰ ਯਕਦਮ ਆਪਾਂ ਕਹਾਂਗੇ ਤਾਂ ਫਿਰ ਔਖਾ ਹੋ ਜਾਂਦਾ, ਫਿਰ ਉਹ ਘਰ ਚੋਇਸ ਕਰਨਾ, ਫਿਰ ਉਹਦਾ ਮਾੜਾ ਮੋਟਾ ਕੰਮ ਹੁੰਦਾ ਜਾਂ ਰੈਨੋਵੇਸ਼ਨ ਕਰਨੀ ਮਾੜਾ ਮੋਟੀ, ਇਸ ਕਰਕੇ ਥੋੜ੍ਹਾ ਉਹਨਾਂ ਕੋਲ ਫ੍ਰੀ ਟਾਈਮ ਸੀ। ਉਹਨਾਂ ਨੇ ਪਹਿਲਾਂ ਇਹ ਜਿਹੜੇ ਪਹਿਲਾਂ ਜਿਹੜੇ ਕੰਮ
ਟਿਕਟ ਮਿਲੀ ਨਹੀਂ ਉਹਨਾਂ ਨੂੰ, ਕੋਠੀ ਪਹਿਲਾਂ ਲੈ ਲਈ ਹੈ, ਵਿਰੋਧ ਉਹਨਾਂ ਦਾ ਲਗਾਤਾਰ ਜਾਰੀ ਹੈ।
ਦੇਖੋ, ਵਿਰੋਧ ਤਾਂ ਇਹ ਕਾਂਗਰਸ ਪਾਰਟੀ 'ਚ ਹੈ ਹੀ ਆ। ਜਿੱਥੇ ਤੁਸੀਂ ਹਰੇਕ ਹਲਕੇ ਵਿੱਚ ਚੱਲ ਜਾਓ, ਲੁਧਿਆਣੇ 'ਚ ਦੇਖ ਲਓ, ਉੱਥੇ ਦੋ ਤਿੰਨ ਕੈਂਡੀਡੇਟ ਆ, ਉਹ ਕੋਈ ਕਹਿੰਦਾ ਮੈਂ ਲੈਣੀ ਆ, ਵਿੱਚ ਹੁਣ ਹੋਰ ਚਰਚਾਵਾਂ ਚੱਲਦੀਆਂ ਲੁਧਿਆਣੇ 'ਚ, ਇਹਦੇ ਅਨੰਦਪੁਰ ਸਾਹਿਬ ਹਲਕਾ ਆ ਸਾਡਾ, ਉੱਥੇ ਵੀ ਤਿੰਨ ਕੈਂਡੀਡੇਟ ਆ, ਤੇ ਇਹ ਤਾਂ ਹਰੇਕ ਹਲਕੇ ਵਿੱਚ ਦੋ ਦੋ ਤਿੰਨ ਤਿੰਨ ਕੈਂਡੀਡੇਟ ਹੈਗੇ ਹੀ ਆ। ਪਰ ਉਹ ਠੀਕ ਹੈ, ਉਹਨਾਂ ਦਾ ਵੀ ਆਪਣਾ ਉਹ ਵਿਰੋਧ ਜਿਹੜਾ ਕਰਦੇ ਆ, ਪਰ ਮੇਰੇ ਹਿਸਾਬ ਨਾਲ ਉਹਨਾਂ ਨੂੰ ਨਹੀਂ ਕਰਨਾ ਚਾਹੀਦਾ, ਕਿਉਂਕਿ ਪਿਛਲੀ ਵਾਰੀ ਉਹਨਾਂ ਨੂੰ ਕਾਫੀ ਵੋਟਾਂ ਨਾਲ ਉਹ ਜਿਹੜੇ ਹਾਰੇ ਆ। ਤੇ ਜਿੱਥੋਂ ਤੱਕ ਵਿਕਰਮ ਚੌਧਰੀ ਜੀ ਦਾ ਸਵਾਲ ਆਉਂਦਾ, ਚਲੋ ਮੈਨੂੰ ਕਹਿਣਾ ਤਾਂ ਨਹੀਂ ਚਾਹੀਦਾ, ਉਸ ਟਾਈਮ ਵੀ ਫਿਲੌਰ ਹਲਕੇ ਚੋਂ ਆਪਣੇ ਚੋਂ ਵੀ ਉਹ ਉਸ ਟਾਈਮ ਜਿਹੜਾ ਉਹ ਜਿੱਤ ਨਹੀਂ ਸਕੇ ਜਿਹੜੀ ਬਾਈ ਇਲੈਕਸ਼ਨ ਸੀਗੀ, ਕਿਉਂਕਿ ਉਹਨਾਂ ਨੂੰ ਆਪਣੇ ਆਪ ਦੇਖ ਲੈਣਾ ਚਾਹੀਦਾ। ਜਿਸ ਕੈਂਡੀਡੇਟ ਆਪਣੇ ਹਲਕੇ ਚੋਂ ਅਸੀਂ ਜਦੋਂ ਹਾਰਦੇ ਹਾਂ ਤੇ ਅਸੀਂ ਦੂਸਰੇ ਤੋਂ ਜਿਹੜੀ ਉਹ ਡਿਮਾਂਡ ਕਰਦੇ ਹਾਂ ਵੀ ਸਾਨੂੰ ਟਿਕਟ ਦੁਬਾਰਾ ਫੇਰ ਦਿੱਤੀ ਜਾਵੇ, ਮੈਨੂੰ ਨਹੀਂ ਲੱਗਦਾ ਵੀ ਜਿਹੜੀ ਕਾਂਗਰਸ ਪਾਰਟੀ ਉਹਨਾਂ ਤੇ ਦੁਬਾਰਾ ਦਾਅ ਖੇਲੇਗੀ, ਕਿਉਂਕਿ ਚੰਨੀ ਸਾਹਿਬ ਦਾ ਜੋ 3 ਸਾਲ ਦਾ ਜਿਹੜਾ ਮੁੱਖ ਮੰਤਰੀ ਦਾ ਪੀਰੀਅਡ ਸੀਗਾ, ਉਹਨੂੰ ਬਹੁਤ ਜਿਹੜੇ ਆਹ ਸੌਰੀ 3 ਮਹੀਨੇ ਦਾ ਜਿਹੜਾ ਪੀਰੀਅਡ ਸੀਗਾ, ਉਹਦੇ ਵਿੱਚ ਇਹ ਜਿਹੜਾ ਸਾਡਾ ਦੁਆਬਾ ਏਰੀਆ ਆ, ਉਹਨਾਂ ਦਾ ਇਸ ਏਰੀਏ ਵਿੱਚ ਬਹੁਤ ਪ੍ਰਭਾਵ ਹੈ।
ਚੰਨੀ ਸਾਹਿਬ ਤੋਂ ਰੈਂਟ ਲਿੱਤਾ ਜਾਵੇਗਾ ਕਿ ਕਿਉਂਕਿ ਪੁਰਾਣੇ ਜੁੜੇ ਹੋਏ ਇਸ ਕਰਕੇ ਉਹਨਾਂ ਨੂੰ ਲਿਹਾਜ਼ ਕੀਤਾ ਜਾਵੇਗਾ?
ਨਹੀਂ, ਦੇਖੋ, ਉਹਨਾਂ ਨੇ ਤਾਂ ਵੈਸੇ ਦੋ ਤਿੰਨ ਵਾਰੀ ਮੈਨੂੰ ਆਖਿਆ ਵੀ ਨਹੀਂ ਤੁਸੀਂ ਦੱਸੋ ਕਿ, ਮੈਂ ਕਿਹਾ ਜੀ ਕੋਈ ਗੱਲ ਨਹੀਂ, ਵੀ ਅਸੀਂ ਵੀ ਪਾਰਟੀ ਦੇ ਸਿਪਾਹੀ ਆ, ਵੀ ਤੁਹਾਡੇ ਨਾਲ ਰਲ ਮਿਲ ਕੇ ਚੱਲਣਾ, ਕੋਈ ਗੱਲ ਨਹੀਂ, ਵੀ ਤੁਸੀਂ ਪਹਿਲਾਂ ਇੱਥੇ ਆਪਣਾ ਰਹੋ, ਕਰੋ ਆਪਣਾ ਇਲੈਕਸ਼ਨ ਜਿੱਤੋ, ਫਿਰ ਦੇਖਾਂਗੇ, ਵੀ ਬਾਅਦ ਚ ਕਰਾਂਗੇ ਗੱਲ ਰੈਂਟ।